ਕੋਰ ਕਮੇਟੀ ਮੈਂਬਰ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹੇ ਹਲਕੇ ਦੇ ਵਿੱਚ ਪਿੰਡ ਝੰਗੜ ਕਲਾਂ ਦੇ ਵਿੱਚ ਬੀਬੀਆਂ ਦੀ, ਕਿਸਾਨਾਂ ਮਜ਼ਦੂਰਾਂ ਦੀ ਬਹੁਤ ਵੱਡੀ ਕਨਵੈਨਸ਼ਨ ਕੀਤੀ ਆ। ਇਹਨਾਂ ਮੁੱਦਿਆਂ ਨੂੰ ਲੈ ਕੇ ਵੀ ਜਿਹੜੀਆਂ ਮਾਈਕਰੋ ਫਾਈਨਾਂਸ ਕੰਪਨੀਆਂ ਵਾ, ਉਹਨਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਪਈ ਆ। ਬਹੁਤ ਮੋਟੇ ਵਿਆਜ ਤੇ ਜਿਹੜਾ ਕਰਜ਼ਾ ਦੇ ਰਹੇ ਆ ਤੇ ਗਰੀਬਾਂ ਤੋਂ ਕਰਜ਼ਾ ਮੋੜਿਆ ਨਹੀਂ ਜਾਂਦਾ, ਉਹਨਾਂ ਦੇ ਘਰੋਂ ਸਮਾਨ ਚੁੱਕਿਆ ਜਾਂਦਾ, ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ, ਗਾਲਾਂ ਕੱਢੀਆਂ ਜਾਂਦੀਆਂ, ਤਬਾਹੀ ਜਿਹੜੀ ਆ ਕੀਤੀ ਜਾਂਦੀ ਹੈ। ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜਿਸ ਤਰ੍ਹਾਂ ਕਾਰਪੋਰੇਟਾਂ ਦਾ ਕਰਜ਼ਾ ਕੇਂਦਰ ਤੇ ਪੰਜਾਬ ਸਰਕਾਰ ਨੇ ਵੱਟੇ ਖਾਤੇ ਪਾਇਆ, ਇਸੇ ਤਰ੍ਹਾਂ ਇਹਨਾਂ ਦਾ ਥੋੜ੍ਹਾ ਥੋੜ੍ਹਾ ਜਿਹੜਾ ਕਰਜ਼ਾ ਵਾ ਵੱਟੇ ਖਾਤੇ ਪਾਵੇ ਸਰਕਾਰ। ਤੇ ਜਿਹੜੀਆਂ ਮਾਈਕਰੋ ਫਾਈਨਾਂਸ ਕੰਪਨੀਆਂ ਵਿੱਚ ਵਿਚੋਲਗੀ ਕਰਦੀਆਂ, ਮੀਡੀਏਟਰ, ਇਹ ਨਹੀਂ ਬਣਨੇ ਚਾਹੀਦੇ। ਸਰਕਾਰ ਸਿੱਧਾ ਕਰਜ਼ਾ ਦੇਵੇ ਤੇ ਸਿੱਧਾ ਕਰਜ਼ਾ ਜਿਹੜਾ ਉਗਰਾਵੇ। ਇੱਕ ਮੁੱਦਾ ਹੋਆ। ਦੂਜਾ ਸਾਡਾ ਇਹ ਵੀ ਇੱਥੇ ਲੋਕਲ ਮਸਲੇ ਆ, ਦਸੂਹੇ ਵਾਲੇ ਮਸਲੇ, ਇੱਕ ਪਰਚਾ ਹੋਇਆ ਇੱਥੇ ਦਸੂਹੇ ਥਾਣੇ ਦੇ ਵਿੱਚ ਮੁਲਤਾਨੀ ਹੋਣਾਂ ਦੇ, ਦਵਿੰਦਰ ਹੋਣਾਂ ਤੇ। ਉਹਦੇ ਸਬੰਧ ਦੇ ਵਿੱਚ SSPHoshiarpur ਨੂੰ ਮਿਲੇ ਆ, ਉਹਨਾਂ ਨੇ 10 ਤਰੀਕ ਤੱਕ ਦਾ ਟਾਈਮ ਲਿਆ ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਉਹ ਪਰਚੇ ਨੂੰ ਜਿਹੜਾ ਰੱਦ ਕੀਤਾ ਜਾਵੇ, ਇਹ ਪਾਸੇ ਲਾਇਆ ਜਾਵੇ, ਨਹੀਂ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ ਸਾਨੂੰ ਦੂਸਰੇ ਜ਼ਿਲ੍ਹੇ ਵੀ ਸੱਦਣੇ ਪਵੇ, ਇਹ ਜਿਹੜਾ ਘੋਲ ਆ ਵੱਡਾ ਕਰਾਂਗੇ SSP DC ਦਫ਼ਤਰ ਦੇ ਘੇਰੇ ਘੇਰੇ। ਉਹਦੇ ਨਾਲ ਹੀ ਜਿਹੜਾ 2 ਤਰੀਕ ਨੂੰ ਜੰਡਿਆਲੇ ਦੇ ਵਿੱਚ ਰੈਲੀ ਕਰਨ ਜਾ ਰਹੇ, ਮਹਾਂ ਰੈਲੀ ਆ, ਉਹਦੀ ਤਿਆਰੀ ਵੀ ਕਰਾਈ ਗਈ ਆ, ਕਿਉਂਕਿ ਦਿੱਲੀ ਵਾਲੀਆਂ ਜਿਹੜੀਆਂ ਮੰਗਾਂ ਵਾ, ਅੱਜ ਉੱਥੇ ਸਮਾਰਕ ਬਣਾਉਣੀ, ਉਹਦੇ ਵਾਸਤੇ ਥਾਂ ਲੈਣ ਦੀ ਗੱਲ ਆ, MSP ਦੀ ਗਰੰਟੀ ਆ। ਇਸੇ ਤਰ੍ਹਾਂ ਜਿਹੜਾ ਲਖੀਮਪੁਰ ਖੀਰੀ ਆ, ਉਹਦੇ ਵਿੱਚ ਸਜ਼ਾ ਦਿਵਾਉਣ ਦੀ ਉਹਨਾਂ ਦੋਸ਼ੀਆਂ ਨੂੰ ਇਹ ਗੱਲ ਆ, MSP ਦੀ ਗਰੰਟੀ ਵਾਲੀ ਗੱਲ ਆ, ਤੇ ਜਿਹੜੇ ਪਰਚੇ ਪਏ ਆ ਦਿੱਲੀ ਅੰਦੋਲਨ ਦੇ ਕਿਸਾਨ, ਉਹਨਾਂ ਨੂੰ ਰੱਦ ਕਰਨ ਦੀ ਗੱਲ ਆ। ਹੋਰ ਵੀ ਬਿਜਲੀ ਵਾਲੇ ਜਿਹੜੇ ਮੀਟਰ ਚਿੱਪ ਵਾਲੇ ਲੱਗ ਰਹੇ ਆ ਪਿੰਡਾਂ ਦੇ ਵਿੱਚ, ਇਹਨਾਂ ਨੂੰ ਰੋਕਣ ਦੀ ਗੱਲ ਆ। ਕਾਫੀ ਮੰਗਾਂ ਨੂੰ ਲੈ ਕੇ ਉੱਤੇ ਜੰਡਿਆਲੇ ਰੈਲੀ ਦੇ ਵਿੱਚ ਅਸੀਂ ਕਾਨਫਰੰਸ ਕਰਨ ਜਾ ਰਹੇ ਹਾਂ ਤੇ ਉਹਦੇ ਵਿੱਚੋਂ ਵੱਡੀ ਗਿਣਤੀ ਜਿਹੜੀ ਆ ਇਹ ਪੁੱਜੂਗੀ। ਇਹਦੇ ਨਾਲ ਹੀ ਗਾਂਹ ਜਿਹੜਾ ਦਿੱਲੀ ਦਾ ਉੱਥੋਂ ਐਲਾਨ ਹੋਣਾ ਤੇ ਦਿੱਲੀ ਦੇ ਅੰਦੋਲਨ ਦੇ ਵਿੱਚ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਕਿਸਾਨਾਂ, ਮਜ਼ਦੂਰਾਂ ਤੇ ਬੀਬੀਆਂ ਦੀ ਉਹ ਦਿੱਲੀ ਵਾਲੇ ਅੰਦੋਲਨ ਦੇ ਵਿੱਚ ਪੁੱਜੂਗੀ। ਦੂਸਰਾ ਅਸੀਂ ਕਹਿਣਾ ਚਾਹੁੰਦੇ ਵੀ ਭਗਵੰਤ ਮਾਨ ਸਰਕਾਰ ਇਹ ਜਿਹੜਾ ਠੀਕ ਕੰਮ ਕਰੇ, ਕਿਉਂਕਿ ਆ ਜਿਹੜਾ ਐਨਕਾਊਂਟਰ ਵਾਲਾ ਮਸਲਾ ਇਹਨਾਂ ਫੜਿਆ, ਇਹ ਸਾਨੂੰ ਲੱਗਦਾ ਵੀ ਠੀਕ ਨਹੀਂ। ਬੱਚਿਆਂ ਨੂੰ, ਨੌਜਵਾਨਾਂ ਨੂੰ ਜਿਹੜਾ ਵਾ ਮੁੱਖ ਧਾਰਾ ਦੇ ਵਿੱਚ ਲਿਆਂਦਾ ਜਾਵੇ, ਮੁੱਖ ਧਾਰਾ 'ਚ ਲਿਆ ਕੇ ਉਹਨਾਂ ਦੇ ਨਸ਼ੇ ਛਡਾਏ ਜਾਣ ਤੇ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆ ਕੇ ਤੇ ਉਹਨਾਂ ਤੋਂ ਇਹ ਹਟਾਇਆ ਜਾਵੇ ਸਾਰਾ ਕੁਝ। ਇਹ ਰਾਹ ਠੀਕ ਨਹੀਂ ਹੁੰਦਾ। ਜੇ ਪੁਲਿਸ ਨੂੰ ਵੱਡੀਆਂ ਤੁਸੀਂ ਇਹ ਜ਼ਿੰਮੇਵਾਰੀਆਂ ਦੇਤੀਆਂ, ਜੇ ਪੁਲਿਸ ਦੀ ਇਹ ਹੱਥ ਖੋਲ੍ਹਤਾ ਗੋਲੀਆਂ ਚਲਾਉਣ ਦਾ, ਤੇ ਫਿਰ ਇਹ ਬਹੁਤ ਨੁਕਸਾਨ ਹੋਣਗੇ। ਤੁਸੀਂ ਇਤਿਹਾਸ ਮਗਰਲੇ ਪਾਸੇ ਵੇਖਿਆ ਹੀ।
ਚੌਟਾਲਾ ਸਾਹਿਬ, ਤੁਸੀਂ ਕਿਸਾਨਾਂ ਮਜ਼ਦੂਰਾਂ ਦੀ ਬਾਂਹ ਫੜਦੇ ਹੋ। ਅੱਜ ਇੱਕ ਬੀਬੀ ਜਿਹੜੀ ਹੈਗੀ ਹੈ ਇੱਥੇ ਨਜ਼ਦੀਕੀ ਪਿੰਡ ਦੀ ਆਈ ਹੈ ਆਪਣੀ ਫਰਿਆਦ ਲੈ ਕੇ, ਬੀਤੇ ਕਰੀਬ 5-6 ਮਹੀਨਿਆਂ ਤੋਂ, ਜਿੱਥੇ ਕਿ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ ਉਹਨੂੰ ਘਰ ਬਣਨ ਦੇ ਆਰਡਰ ਵੀ ਕਰ ਦਿੱਤੇ, ਪਰ ਪੁਲਿਸ ਉਹਦੇ ਨਾਲ ਜਿਹੜੀ ਆਨਾਕਾਨੀ ਕਰ ਰਹੀ ਆ। ਮੇਰਾ ਖਿਆਲ ਵੀ ਹੋ ਸਕਦਾ ਕਿਸੇ ਸਿਆਸਤ ਦੇ ਦਬਾਅ ਹੇਠਾਂ ਆ ਕੇ ਉਹ ਦਰ ਦਰ ਦੇ ਧੱਕੇ ਖਾ ਰਹੀ ਹੈ। ਕਈ ਵਾਰੀ ਉਹ SDM ਦਫ਼ਤਰ ਪਾਈ ਗਈ ਹੈ, ਕਈ ਵਾਰੀ ਉਹ DSP ਦੇ ਦਫ਼ਤਰ ਪਾਈ ਗਈ ਹੈ। ਅੱਜ ਉਹ ਤੁਹਾਡੇ ਦਰਬਾਰ ਦੇ ਵਿੱਚ ਵੀ ਇੱਥੇ ਪਹੁੰਚੀ ਹੈ। ਕੀ ਇਹੋ ਜਿਹੀ ਬੀਬੀ ਦੀ ਵੀ ਬਾਂਹ ਫੜੋਗੇ ਤੁਸੀਂ?
ਹਾਂਜੀ, ਬਿਲਕੁਲ। ਵੇਖੋ, ਅਸੀਂ ਤੇ ਬਾਂਹ ਜਿਹੜੀ ਆ ਗਰੀਬਾਂ ਦੀ ਫੜਦੇ ਆ। ਇੱਥੇ ਪਿੱਛੇ ਵੀ ਅੱਗੇ ਬੁੱਧੋ ਬਰਕਤ ਦੇ ਵਿੱਚ ਆ ਬੀਬੀ ਰਜਿੰਦਰ ਕੌਰ ਬੈਠੀ, ਉਹਦੇ ਦੋਵੇਂ ਪੁੱਤ ਅੰਨ੍ਹੇ ਆ। ਉਹਦੇ ਨਾਲ ਬਹੁਤ ਧੱਕਾ ਕੀਤਾ ਗਿਆ, ਉਹਦੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਇਲਾਕੇ ਦੇ ਜਿਹੜੇ ਇੱਥੇ ਮੋਹਤਬਾਰ ਬੰਦੇ ਆ ਉਹਨਾਂ ਨੂੰ। ਉਹ ਵੀ ਅਸੀਂ ਆਪਣੀ ਤਾਕਤ ਦੇ ਨਾਲ, ਜ਼ੋਰ ਦੇ ਨਾਲ ਉਹ ਛੁਡਵਾਏ ਸੀ ਕਬਜ਼ੇ ਤੇ ਬੀਬੀ ਨੂੰ ਜ਼ਮੀਨ ਮਿਲੀ ਆ। ਹਾਂ, ਬੀਬੀ ਦੀ ਗੱਲ ਸੁਣਾਂਗੇ, ਉਹਦੇ ਵਿੱਚ ਉਹ ਮਸਲਾ ਕੀ ਆ, ਮੁੱਦਾ ਕੀ ਆ, ਪਰਿਵਾਰਕ ਆ। ਦੋ ਤਰ੍ਹਾਂ ਦੀਆਂ ਲੜਾਈਆਂ ਹੁੰਦੀਆਂ, ਇੱਕ ਤਾਂ ਸਮਾਜ ਦੇ ਵਿੱਚ ਲੜਾਈ ਹੁੰਦੀ ਹੈ, ਇੱਕ ਪਰਿਵਾਰਕ ਲੜਾਈ ਹੁੰਦੀ ਹੈ। ਤੇ ਉਹ ਅਸੀਂ ਗੱਲ ਨੂੰ ਸੁਣਦੇ ਹਾਂ, ਉਸ ਤੋਂ ਬਾਅਦ ਜੋ ਵੀ ਅਸੀਂ ਉਹਨਾਂ ਨੂੰ ਸਹਾਇਤਾ ਕਰਨ ਦੇ ਸਕਦੇ ਹਾਂ, ਉਹ ਦਿੱਤੀ ਜਾਵੇ।